ਜਦੋਂ ਬਾਰਡਰ ਫਿਲਮ ਬਣੀ, ਵਨ ਫਿਲਮ ਬਣੀ, ਤੁਹਾਡੇ ਮਨ 'ਚ ਕੀ ਕੀ ਖਿਆਲ ਚੱਲੇ ਜਦੋਂ ਤੁਸੀਂ ਦੇਖੀ ਹੋਣੀ ਜਾਂ ਲੋਕਾਂ ਤੋਂ ਸੀਨਾਂ ਬਾਰੇ ਜੇਕਰ ਸੁਣਿਆ ਹੋਣਾ, ਮਨ ਉਦਾਸ ਹੋਇਆ ਸੀ?
ਸੰਨੀ ਦਿਓਲ ਦੇ ਵਿੱਚ ਮਾੜੀ ਮੋਟੀ ਕੋਈ ਹੈਗੀ ਹੈ ਨਾ ਪੰਜਾਬੀਅਤ, ਜੇ ਉਹਨੇ ਫਗਵਾੜੇ ਦਾ ਪਾਣੀ ਪੀਤਾ ਜਾਂ ਖੰਨੇ ਦਾ ਪੀਤਾ ਜਾਂ ਲੁਧਿਆਣੇ ਦਾ, ਉਹ ਖੁਦ ਸਾਨੂੰ ਮਿਲੇ ਆਣ ਕੇ। ਟੀਵੀ ਤੇ ਦੇਖੀ ਫਿਲਮ ਹੈਗਾ, ਸੰਨੀ ਦਿਓਲ ਰੋਲ ਕਰ ਰਿਹਾ ਕੁਲਦੀਪ ਸਿੰਘ ਚਾਂਦਪੁਰੀ ਦਾ, ਇਹ ਸਾਡੇ ਮੇਜਰ ਸੀ ਉਦੋਂ। ਤੇ ਜਦ ਅਸੀਂ ਦੇਖਿਆ ਇਹ ਵੀ ਕੀ ਦਿਖਾ ਰਹੇ ਆ ਉਹਦੇ ਚ, ਜਿਵੇਂ ਇੱਕ ਗੁੱਥਮ ਗੁੱਥਾ ਵਾਲੀ ਲੜਾਈ ਕੁਛ ਸੁਣੀ ਆਹਮਣੇ ਸਾਹਮਣੇ ਆ, ਉਹ ਬਿਲਕੁਲ ਨਹੀਂ ਆ, ਕੋਈ ਸੀ ਨਹੀਂ। ਸਾਡੇ ਜਵਾਨਾਂ ਨੇ ਤਾਂ ਉਹਨਾਂ ਨੂੰ ਪੋਸਟ ਦੇ ਉੱਤੇ ਚੜ੍ਹਨ ਹੀ ਨਹੀਂ ਦਿੱਤਾ, ਤੇ ਕੋਈ ਘਸੁੰਨ ਮੁੱਕੀ ਵਾਲੀ ਤੇ ਲੜਾਈ ਦੀ ਗੱਲ ਹੀ ਨਹੀਂ ਕੋਈ। ਇਹ ਸਾਨੂੰ ਸਾਰਿਆਂ ਨੂੰ ਤਕਰੀਬਨ ਮਰੇ ਦਿਖਾ ਰਿਹਾ, ਤੇ ਅਸੀਂ ਤੇ ਜਿੰਦਾ ਆ, ਬਹੁਤ ਸਾਰੇ ਬੰਦੇ ਜਿੰਦਾ ਸਾਡੇ। ਜੇ ਅਸੀਂ ਹੁਣ ਕਹੀਏ ਕਿਸੇ ਨੂੰ ਵੀ ਸੰਨੀ ਦਿਓਲ ਨੇ ਇਹ ਦਿਖਾਇਆ, ਉਹ ਕਹਿਣਗੇ ਨਹੀਂ, ਜੋ ਉਹਨੇ ਦਿਖਾਇਆ ਉਹ ਠੀਕ ਹੈ। ਤੇ ਮੈਂ ਕਿਹਾ ਜਿਹੜੇ ਅਸੀਂ ਉੱਥੇ ਲੜ ਕੇ ਆਏ ਲੌਂਗੇਵਾਲਾ, ਜਿਹੜੇ ਮੁਕਾਬਲਾ ਕਰਦੇ ਕੀਤਾ ਵਾ ਅਸੀਂ ਦੁਸ਼ਮਣ ਦਾ, ਉਹਨਾਂ ਦੀ ਗੱਲ ਝੂਠੀ ਆ, ਤੇ ਜਿਹੜਾ ਉਹ ਉੱਥੇ ਬੰਬੇ ਬੈਠਾ ਗੱਲਾਂ ਕਰੀ ਜਾਂਦਾ ਵਾ ਉਹਦੀ ਗੱਲ ਸੱਚੀ ਆ। ਲੇਕਿਨ ਮਨੋਰੰਜਨ ਤਾਂ ਉਦੋਂ ਹੁੰਦਾ ਜਦੋਂ ਉੱਥੇ ਆਹਮਣੇ ਸਾਹਮਣੇ ਦੁਸ਼ਮਣ ਕਹਿੰਦਾ ਨਾ ਵੀ ਆ ਜਾਓ, ਤੇ ਫਿਰ ਉਹਦੇ ਨਾਲ ਪੰਜਾ ਲੜਾਉਣਾ ਪੈਂਦਾ, ਫਿਰ ਪਤਾ ਲੱਗਦਾ ਵੀ ਕੀ ਬਣਦਾ। ਇਹ ਜਾ ਕੇ ਤਾਂ ਆਵੇ ਇੱਕ ਵਾਰ। ਇਹ ਸ਼ਹੀਦ ਹੋ ਗਏ ਇਹ ਦਿਖਾ ਰਿਹਾ ਸੰਨੀ ਮਾਸਟਰ ਜੀ, ਤੇ ਫਿਰ ਉੱਥੇ ਉਹਨਾਂ ਨੇ ਇਹ ਕਿਉਂ ਨਹੀਂ ਦਿਖਾਇਆ ਵੀ ਲੌਂਗੇਵਾਲਾ ਉਹਨਾਂ ਨੇ ਕੈਪਚਰ ਕਰ ਲਿਆ ਪਾਕਿਸਤਾਨ ਨੇ? ਤੇ ਇਹਨਾਂ ਨੇ ਇਹਨੇ ਕਿਵੇਂ ਦਿਖਾ ਦਿੱਤਾ ਵੀ ਉੱਥੇ ਉਹ ਸਾਰੇ ਮਰ ਗਏ? ਜੇ ਸਾਰੇ ਮਰ ਗਏ ਤੇ ਫਿਰ ਪਾਕਿਸਤਾਨ ਨੂੰ ਕਿਉਂ ਨਹੀਂ ਦਿਖਾਇਆ ਇਹਨਾਂ ਨੇ ਵੀ ਹਾਂ ਵੀ ਉਹਨਾਂ ਨੇ ਕਬਜ਼ਾ ਕਰ ਲਿਆ? ਇਹ ਵੀ ਦਿਖਾਉਂਦਾ ਫਿਲਮ 'ਚ। ਸਾਨੂੰ ਪਤਾ ਲੱਗਾ ਨਾ ਵੀ ਬਾਰਡਰ ਫਿਲਮ ਆਈ ਇਹਦੇ ਤੇ ਟੀਵੀ ਤੇ ਆ ਰਹੀ ਆ, ਤੇ ਥੋੜਾ ਜਿਹਾ ਇਹ ਹੋਇਆ ਵੀ ਬਾਰਡਰ ਫਿਲਮ ਜਿਹੜੀ ਆ, ਬਾਰਡਰ ਤੇ ਸਾਡੀ ਉੱਨੀ ਸੌ ਇਕਹੱਤਰ ਦੀ ਲੜਾਈ ਅਸੀਂ ਲੜੀ ਬਾਰਡਰ ਤੇ ਤਾਂ, ਤੇ ਵੀ ਦੇਖਦੇ ਆ ਵੀ ਕੀ ਕੀ ਆ ਰਿਹਾ ਉਹਦੇ 'ਚ। ਜਦੋਂ ਕਿਸੇ ਟਾਈਮ ਤੇ ਥੀਏਟਰ ਦੇ ਵਿੱਚ ਤਾਂ ਨਹੀਂ ਮੈਂ ਫਿਲਮ ਦੇਖੀ, ਟੀਵੀ ਤੇ ਦੇਖੀ। ਜਦ ਟੀਵੀ ਤੇ ਦੇਖੀ ਫਿਲਮ ਹੈਗਾ, ਸੰਨੀ ਦਿਓਲ ਰੋਲ ਕਰ ਰਿਹਾ ਕੁਲਦੀਪ ਸਿੰਘ ਚਾਂਦਪੁਰੀ ਦਾ, ਇਹ ਸਾਡੇ ਮੇਜਰ ਸੀ ਉਦੋਂ, ਮੇਜਰ ਕੁਲਦੀਪ ਸਿੰਘ ਕੁਲਦੀਪ ਸਿੰਘ ਚਾਂਦਪੁਰੀ ਸਾਡੇ ਕਮਾਂਡਰ ਸੀ ਉੱਥੇ ਅਲਫਾ ਕੰਪਨੀ ਤੇ ਪੰਜਾਬ ਦੇ, ਔਰ ਲੌਂਗੇਵਾਲਾ ਲੜੇ ਆਏ ਵੀ ਚਲੋ ਦੇਖਦੇ ਹਾਂ ਕੀ ਹੈ। ਉਹ ਵਿੱਚ ਵਿੱਚ ਜਦ ਦੇਖਿਆ ਉੱਥੇ ਸੂਬੇ ਇੱਕ ਸੀਨ ਆਇਆ ਜਿਹਦੇ ਚ ਸੂਬੇਦਾਰ ਰਤਨ ਸਿੰਘ ਡਾਂਸ ਕਰਦੇ ਦਿਖਾਤੇ। ਚਲੋ ਮੰਨ ਲਓ ਵੀ ਵੈਲਫੇਅਰ, ਪਰ ਸੂਬੇਦਾਰ ਸਾਹਿਬ ਉਸ ਉਮਰ 'ਚ ਨਹੀਂ ਸੀ ਨਾ ਇਸ ਤਰ੍ਹਾਂ ਦੇ ਉਹ ਕੁਆਲਿਟੀ ਸੀ ਉਹਨਾਂ 'ਚ ਵੀ ਉਹ ਡਾਂਸ ਕਰਦੇ। ਜਿਹੜੇ ਉਹਨਾਂ ਨੇ ਉਹਦੇ 'ਚ ਕੈਪਟਨ ਸਾਹਿਬ ਦਿਖਾਏ ਆ ਕਿ ਬੀਐਸਐਫ ਦੇ ਬੀਐਸਐਫ ਦੇ ਕੈਪਟਨ ਸਾਹਿਬ ਉੱਥੇ ਹੈ ਨਹੀਂ ਸੀ। ਉੱਥੇ ਸਿਰਫ ਬੀਐਸਐਫ ਦਾ ਇੱਕ ਜਵਾਨ ਸੀ, ਉਹ ਵੀ ਸਾਨੂੰ ਜਿਹੜੇ ਪੋਸਟ ਤੇ ਰੈਕੀ ਵਾਸਤੇ ਊਠ ਦਿੱਤੇ ਸੀ ਬੀਐਸਐਫ ਦੇ, ਜਿਨ੍ਹਾਂ ਕੋਲੋਂ ਲੌਂਗੇਵਾਲੇ ਦੀ ਪੋਸਟ ਤੋਂ ਅਸੀਂ ਚਾਰਜ ਲਿਆ ਆ, ਉਹ ਛੱਡ ਗਏ ਸੀ ਉਹਨੂੰ। ਇੱਕ ਬੰਦਾ ਸੀ, ਬਾਕੀ ਪੋਸਟ ਉਹਨਾਂ ਜਿੰਨੇ ਵੀ ਬੀਐਸਐਫ ਦੇ ਸੀ ਉਹ ਵਿਡਰਾ ਕਰ ਗਏ, ਹੋਰ ਕਿਤੇ ਉਹਨਾਂ ਡਿਪਲੋਏ ਕਰ ਦਿੱਤੇ। ਤੇ ਜਦ ਅਸੀਂ ਦੇਖਿਆ ਇਹ ਵੀ ਕੀ ਦਿਖਾ ਰਹੇ ਆ ਉਹਦੇ ਚ, ਜਿਵੇਂ ਇੱਕ ਗੁੱਥਮ ਗੁੱਥਾ ਵਾਲੀ ਲੜਾਈ ਕੁਛ ਸੁਣੀ ਆਹਮਣੇ ਸਾਹਮਣੇ ਆ, ਉਹ ਬਿਲਕੁਲ ਨਹੀਂ ਆ, ਕੋਈ ਸੀ ਨਹੀਂ।
ਨਹੀਂ, ਫਿਰ ਉਹ ਇਤਿਹਾਸ ਨੂੰ ਤੋੜਿਆ ਗਿਆ, ਮਰੋੜਿਆ ਗਿਆ, ਫਿਰ
ਬਿਲਕੁਲ ਤੋੜਿਆ ਗਿਆ। ਉਹਨਾਂ ਨੂੰ ਤੇ ਸਾਡੇ ਜਵਾਨਾਂ ਨੇ ਤਾਂ ਉਹਨਾਂ ਨੂੰ ਪੋਸਟ ਦੇ ਉੱਤੇ ਚੜ੍ਹਨ ਹੀ ਨਹੀਂ ਦਿੱਤਾ, ਤੇ ਕੋਈ ਘਸੁੰਨ ਮੁੱਕੀ ਵਾਲੀ ਤੇ ਲੜਾਈ ਦੀ ਗੱਲ ਹੀ ਨਹੀਂ ਕੋਈ, ਮਤਲਬ ਹੀ ਕੋਈ ਨਹੀਂ ਹੈ। ਇਹ ਸਾਨੂੰ ਸਾਰਿਆਂ ਨੂੰ ਤਕਰੀਬਨ ਮਰੇ ਦਿਖਾ ਰਿਹਾ, ਤੇ ਅਸੀਂ ਤੇ ਜਿੰਦਾ ਆ, ਬਹੁਤ ਸਾਰੇ ਬੰਦੇ ਜਿੰਦਾ ਸਾਡੇ। ਸਿਰਫ ਤਿੰਨ ਕੈਜੂਅਲਟੀਆਂ ਹੋਈਆਂ ਉੱਥੇ, ਜਗਜੀਤ ਔਰ ਆਪਣਾ ਚਰਨਦਾਸ ਔਰ ਬਿਸ਼ਨਦਾਸ। ਸਿਰਫ ਤਿੰਨ ਕੈਜੂਅਲਟੀਆਂ ਹੋਈਆਂ, ਤਿੰਨ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ, ਜਿਨ੍ਹਾਂ ਚੋਂ ਜ਼ਿਆਦਾ ਸੀਰੀਅਸ ਸੀ, ਪਰ ਪ੍ਰਭੂ ਨੇ ਬਹੁਤ ਕਿਰਪਾ ਕੀਤੀ, ਜਿਹੜਾ ਅਸਾਲਟ ਲਾਈਨ ਤੋੜ ਰਿਹਾ ਸੀ, ਉਹਦੀ ਜਿਹੜੀ ਐਮਐਮਜੀ ਸੀ, ਉਹਦੇ ਚ ਬੈਰਲ ਦੇ ਵਿੱਚ ਗੋਲੀ ਵੱਜੀ, ਉਹ ਬੈਰਲ ਟੇਢੀ ਹੋ ਗਈ, ਫਾਇਰ ਕਰਨ ਦੇ ਕਾਬਿਲ ਨਹੀਂ ਰਹੀ। ਉਹ ਬੰਦੇ ਦੇ ਫਿਰ ਮੱਥੇ ਨੂੰ ਟੱਚ ਕਰਕੇ ਗੋਲੀ ਉੱਪਰ ਨੂੰ ਪੱਗ ਨੂੰ ਨਿਕਲ ਗਈ।
ਹੋਰ ਕਿਹੜੇ ਕਿਹੜੇ ਤੱਥ ਮਰੋੜੇ ਗਏ ਨੇ ਇਹਦੇ ਵਿੱਚ? ਤੁਸੀਂ ਬਾਰਡਰ ਵਨ ਫਿਲਮ ਪੂਰੀ ਦੇਖੀ ਹੈ ਟੀਵੀ 'ਚ?
ਮੈਂ ਟੁੱਟਵੀਂ ਟੁੱਟਵੀਂ ਦੇਖਦਾ ਰਿਹਾ, ਜਿੱਥੇ ਦੇਖਦਾ ਸੀ ਵੀ ਮੈਨੂੰ ਲੱਗਦਾ ਇੱਥੇ ਇਹ ਸੀਨ ਹੈ ਨਹੀਂ, ਮੈਂ ਘਰਦਿਆਂ ਨੂੰ ਵੀ ਦੱਸ ਦਿੰਦਾ ਸੀ ਵੀ ਆਹ ਸੀਨ ਤੇ ਹੋਇਆ ਨਹੀਂ, ਇਹ ਐਵੇਂ ਦਿਖਾਈ ਜਾਂਦਾ। ਉਹ ਕਹਿੰਦੇ ਵੀ ਤੁਸੀਂ ਗੁੱਸੇ ਕਿਉਂ ਕਰਦੇ? ਮੈਂ ਕਿਹਾ ਕੋਈ ਸੁਣਦਾ ਵੀ ਨਹੀਂ ਅੱਗੇ ਸਾਡੀ। ਜੇ ਅਸੀਂ ਹੁਣ ਕਹੀਏ ਕਿਸੇ ਨੂੰ ਵੀ ਸੰਨੀ ਦਿਓਲ ਨੇ ਇਹ ਦਿਖਾਇਆ, ਉਹ ਕਹਿਣਗੇ ਨਹੀਂ, ਜੋ ਉਹਨੇ ਦਿਖਾਇਆ ਉਹ ਠੀਕ ਹੈ। ਤੇ ਮੈਂ ਕਿਹਾ ਜਿਹੜੇ ਅਸੀਂ ਉੱਥੇ ਲੜ ਕੇ ਆਏ ਲੌਂਗੇਵਾਲਾ, ਜਿਹੜੇ ਮ- ਮੁਕਾਬਲਾ ਕਰਦੇ ਕੀਤਾ ਵਾ ਅਸੀਂ ਦੁਸ਼ਮਣ ਦਾ, ਉਹਨਾਂ ਦੀ ਗੱਲ ਝੂਠੀ ਆ, ਤੇ ਜਿਹੜਾ ਉਹ ਉੱਥੇ ਬੰਬੇ ਬੈਠਾ ਗੱਲਾਂ ਕਰੀ ਜਾਂਦਾ ਵਾ, ਉਹਦੀ ਗੱਲ ਸੱਚੀ ਆ।
ਲੋਕ ਵੀ ਫਿਰ ਨਕਲੀ ਹੀਰੋਆਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਗੱਲ ਸੁਣਦੇ ਨੇ ਜ਼ਿਆਦਾ।
ਦੇਖੋ, ਉਹਨਾਂ ਦੀ ਉਹ ਉਹ ਤੇ ਹੈ ਤਾਂ ਨਕਲੀ ਆ, ਉਹ ਤਾਂ ਉਹ ਤਾਂ ਦੋ ਘੰਟੇ ਢਾਈ ਘੰਟੇ ਵਾਸਤੇ ਆ, ਉਹ ਤਾਂ ਕਰੋੜਾਂ ਰੁਪਈਆਂ ਵਾਸਤੇ ਆ। ਅਸੀਂ ਦੇਸ਼ ਦੇ ਸਿਪਾਹੀ ਆ, ਅਸੀਂ ਫਿਲਮਾਂ ਦੇ ਹੀਰੋ ਨਹੀਂ ਹੈਗੇ, ਅਸੀਂ ਹੈਗੇ ਆ ਦੇਸ਼ ਦੇ ਹੀਰੋ, ਅਸੀਂ ਆਪਣੇ ਦ- ਅਹ ਮਾਤਰ ਭੂਮੀ ਦੇ ਹੀਰੋ ਆ। ਹੋ ਸਾਨੂੰ ਹੀਰੋ ਭਾਵੇਂ ਨਾ ਕਹੇ, ਲੇਕਿਨ ਅਸੀਂ ਸਿਪਾਹੀ ਆ।